ਕਿਵੇਂ ਆ?
ਹਾਂ ਵੀ ਮੈਂ ਤਾਂ ਠੀਕ ਆ, ਤੂੰ ਦੱਸ ਸਵੇਰ ਦਾ ਕਿੱਥੇ ਨਿਕਲਿਆ ਹੋਇਆ?
ਹਾਂ ਵੀ ਕੀ ਰੌਲਾ ਪਾਇਆ ਤੈਂ?
ਹਾਂ ਮੈਂ ਤਾਂ ਐਂ ਹੁਣ ਤੂੰ 3 ਵਜੇ ਆ ਗਿਆ, ਹੁਣ ਤੂੰ ਕਿੱਥੇ ਖੇ ਖਾਇਆ ਸਰ ਦਿਹਾੜੀ ਲਗਾ ਜੀ ਤੈਨੇ।
ਕਿੱਥੇ? ਮੈਂ ਤਾਂ ਸਕੂਲ ਗਿਆ ਸੀਗਾ ਯਾਰ।
ਕਦੇ ਕੰਮ ਕੰਮ ਕਰਾ ਦੇ ਕੋਈ ਆ ਕੇ ਬੜੇ ਭਾਈ ਨਾਲ।
ਕੰਮ ਕਿਹੜਾ ਕਰ ਲੈ, ਹੁਣ ਤੂੰ ਘਰੇ ਵਿਹਲਾ ਕਰ ਲਿਆ ਕਰ ਯਾਰ ਕੰਮ।
ਨਾ ਖੇਤ ਆਉਣਾ ਤੂੰ ਨਾ ਉਰੇ ਆਉਣਾ।
ਉਹ ਮੈਂ ਤਾਂ ਵੀਰੇ ਜੁਆਇਨਿੰਗ ਹੋ ਗਈ ਮੇਰੀ ਅੱਜ ਦੁਬਾਰੇ। ਮੈਂ ਤਾਂ ਸਕੂਲ ਤੋਂ ਆਇਆ ਪੜ੍ਹਾ ਕੇ ਜਵਾਕਾਂ ਨੂੰ।
ਮੈਨੂੰ ਸਾਰਾ ਕੰਮ ਦੇਖਣਾ ਪੈਂਦਾ ਯਾਰ, ਤੂੰ ਮੇਰੇ ਸਿਰ ਤੇ ਕਬੀਲਦਾਰੀ ਛੱਡੀ ਪਈ ਆ ਸਾਰੀ।
ਸਵੇਰੇ ਮੈਂ 9 ਵਜੇ ਨਿਕਲਿਆ, ਹੁਣ 3 ਵਜੇ ਵੜਿਆ ਆ ਕੇ।
ਹਾਂ ਹੁਣ ਤੂੰ ਸਕੂਲੋਂ ਆਇਆ, ਪੜ੍ਹਾਈ ਦੁਬਾਰਾ ਹੋ ਗਈ ਜੁਆਇਨਿੰਗ ਤੇਰੀ ਹੈ?
ਹੋਰ ਹੁਣ? ਹਾਂ, ਮੈਡਮ ਸਾਰਾ ਕੁਝ ਓਕੇ ਆ, ਮੈਡਮ ਨੂੰ ਸਭ ਓਕੇ ਆ, ਦੁਬਾਰੇ ਹੋ ਗਈ ਹੁਣ ਤਾਂ ਜੁਆਇਨਿੰਗ ਸਾਡੀ।
ਮੈਡਮ ਠੀਕ ਆ ਤੇਰੀ? ਬਾ ਠੀਕ ਆ ਫਿਰ ਤਾਂ। ਹਾਂ ਚੱਲ ਵਧੀਆ ਫਿਰ, ਪੈਸਾ ਘਰੇ ਆਊ। ਮੈਨੂੰ ਫੜਾ ਦੀ ਲੈ ਕੇ ਪੈਸੇ ਸਾਰੇ।
ਮੈਂ ਦਿੰਦਾ ਨਹੀਂ ਹੁਣ, ਮੈਂ ਨਹੀਂ ਦਿੰਦਾ ਵੀਰੇ, ਉਹ ਨਹੀਂ ਦਿੰਦਾ ਹੈਗਾ ਪੈਸੇ।
ਹਾਂ ਕੋਈ ਨਾ, 10,000 ਮੇਰੇ ਕੋਲ ਹੈ ਪੰਜੀ ਦਾ ਹੈ ਨਹੀਂ ਮੇਰੇ ਕੋਲ, ਤੈਨੂੰ 10,000 ਕਿੱਧਰ ਦੇ ਦਾਂ?
ਕੱਲ ਮੈਂ 10 ਰੁਪਏ ਦਿੱਤਾ ਤੈਂ ਕਲੱਬ ਨੂੰ ਪੈਸੇ ਪਾਏ ਨਹੀਂ?
ਮੈਂ ਕਿਹੜੇ ਗੁਲਾਬ ਨੂੰ ਪਾਤੇ ਪੈਸੇ?
ਹੱਦ ਹੋ ਗਈ ਯਾਰ। ਤੈਂ ਮੈਨੂੰ ਪੰਜੀ ਦਿੱਤੀ ਆ ਤੇ ਕਲੱਬ ਨੂੰ ਪੈਸੇ ਪਾਏ ਨੇ।
ਤੈਨੂੰ ਕਿਹਨੇ ਕਹਿਤਾ ਯਾਰ? ਮੈਂ ਕਿੱਥੇ ਆ ਗੁਲਾਬ ਨੂੰ ਪੈਸੇ ਪਾਤੇ? ਤੂੰ ਤਾਂ ਫੁੱਦੂ ਗੱਲਾਂ ਕਰੀ ਜਾਂਦਾ ਵੀ।
ਉਹ ਬੱਸ ਕਰਿਆ ਕਰ, ਝੂਠ ਮਾਰੀ ਜਾਣਾ ਯਾਰ।
ਲੈ, ਮੈਂ ਨੀ ਕੋਈ ਪੈਸੇ ਪੂਆ ਪਾਏ।
ਤੈਂ ਕਲੱਬ ਨੂੰ ਪੈਸੇ ਪਾਏ ਨਹੀਂ?
ਓ ਯਾਰ ਮੈਂ ਕੋਈ ਪੈਸੇ ਪੂਸੇ ਨਹੀਂ ਪਾਇਆ ਗੁਲਾਬ ਨੂੰ।
ਹੁਣ ਮੁੱਕਰਦਾ ਕਿਉਂ ਆਇਆ? ਅਸਲ ਨੀਵੀਆਂ ਕਪਾਉਣ ਹੁਣ
ਓ ਯਾਰ ਕਿੱਥੇ ਮੈਂ ਹੁਣ ਅੰਦਰ ਚਾਹ ਨਹੀਂ ਧਰਨੀ, ਤੂੰ ਤਾਂ ਨਹੀਂ ਚਾਹ ਬਣਾਉਂਦਾ ਹੈਗਾ।
ਮੈਨੂੰ ਸਾਰਾ ਕੁਝ ਪਤਾ ਪੁੱਤ, ਤੇ ਕਲੱਬ ਨੂੰ ਪੈਸੇ ਪਾਏ ਨੇ 15,000 ਰੁਪਏ ਉਹ ਵੀ।
ਤੁਹਾਡੇ ਨੂੰ ਸਮਝਾ ਲਓ, ਗੁਲਾਬੋ ਦੇ ਮਗਰ ਫਿਰਦਾ ਸੀ ਉਹ।
ਉਹ ਉਹਦਾ ਯਾਰ ਕੀ ਕਰਾਂ ਯਾਰ, ਉਹਦਾ ਮੈਂ ਕਹਿ ਕਹਿ ਅੱਕ ਗਿਆ ਯਾਰ ਹੁਣ ਕੁਛ।
ਹਾਂ, ਉਹਨੂੰ ਸਮਝਾ ਲਓ, ਬਹੁਤ ਮਗਰ ਫਿਰਦਾ, ਮੈਨੂੰ ਦੋ ਤਿੰਨ ਵਾਰ ਕਹਿਤਾ ਪਿੰਡ ਵਾਲਿਆਂ ਨੇ ਵੀ ਉਹਨੂੰ ਸਮਝਾ ਲਓ।
ਹਾਂ, ਵੀ ਕਲੱਬ ਵਿੱਚ ਫਿਰਦਾ ਉਹ ਤਾਂ ਮੈਨੂੰ ਵੀ ਪਿੰਡ ਵਾਲੇ ਬਹੁਤ ਕਹਤਾ ਯਾਰ।
ਹਾਂ, ਵੀ ਤੂੰ ਨਾਲ ਰਹਿਣਾ ਉਹਨਾਂ ਦੇ, ਸਮਝਾ ਲਈ ਮਾੜਾ ਜਿਹਾ।
ਤੇ ਹੋਰ ਯਾਰ ਮੈਨੂੰ ਵੀ ਬਹੁਤ ਕਹਤਾ ਪਿੰਡ ਵਾਲਿਆਂ ਨੇ।
ਚਾਚਾ, ਹੈਪੀ ਲੋਹੜੀ।
ਹੈਪੀ ਲੋਹੜੀ ਭਾਈ, ਕਿਵੇਂ ਆ?
ਵਧੀਆ ਚਾਚਾ, ਹੈਪੀ ਲੋਹੜੀ ਜੀ।
ਲੈ ਆ ਵੀ ਆਇਆ, ਇਹ ਵੀ ਵਿਹਲੇ ਫਿਰਦਾ ਸਾਰੀ ਦਿਹਾੜੀ, ਕੰਮ ਕੁਮ ਇਹਨੂੰ ਵੀ ਨਹੀਂ। ਅੱਛਾ ਸਾਡੇ ਉਹ ਜੀ ਉਹਦੇ ਜੀਤੇ ਕੋ ਬੈਠਣਾ ਰਹਿੰਦਾ ਇਹ ਸਾਰੀ ਦਿਹਾੜੀ।
ਬਸ ਪੈਪ ਨੋਰੇ। ਹੁਣ ਵੀ ਉਹਦੇ ਕੋਲੋਂ ਹੀ ਆਇਆ ਮੈਨੂੰ ਲੱਗਦਾ।
ਨਾ ਉਹ ਤਾਂ ਹੈ ਨਹੀਂ ਘਰੇ, ਉਹ ਤਾਂ ਗਿਆ ਹੋਇਆ, ਉੱਜੜਿਆ ਹੋਇਆ।
ਵੀ ਉਹ ਹਾਂ।
ਹੈਪੀ ਲੋਹੜੀ ਅੱਜ ਗਿਆ ਹੋਇਆ ਉਹ ਤਾਂ। ਅਮਰਗੜ੍ਹ ਫਿਰਦਾ ਯਾਰ।
ਅੱਛਾ।
ਆਹੋ, ਕਹਿੰਦਾ ਮੈਂ ਸਾਜਰੀ ਕਾਂ ਚੱਲਿਆ ਤਿਆਰ ਬਿਆਰ ਹੋ ਕੇ। ਮੈਂ ਪੁੱਛ ਲਿਆ ਮੈਂ ਕਿੱਥੇ ਚੱਲਿਆ, ਕੰਮ ਆ ਕਹਿੰਦਾ ਮਾੜਾ ਜਾ ਕੇ ਆਉਣਾ।
ਹਾਂ
ਮੈਂ ਚੱਲ ਜਾਇਆ ਭਾਈ, ਆਪਾਂ ਰੋਕ ਮੈਂ ਚੱਲ ਕੋਈ ਖੇਤ ਕੰਮ ਜਾਂਦਾ ਹੋਊਗਾ, ਐ ਨਹੀਂ ਪਤਾ ਜੇ ਦੱਸਿਆ ਬਾਅਦ ਚ ਕਹਿੰਦਾ ਅਮਰਗੜ੍ਹ ਫਿਰਦਾ।
ਹਾਂ,
ਉਹ ਲਵਲੀ ਨਾ ਗਿਆ ਹੋਇਆ।
ਇਹ ਤਾਂ ਨਹੀਂ ਕਰਦਾ ਲੱਛਣ ਗੁਲਾਬੋਂ ਮਗਰ, ਕਿਤੇ ਉਹਦੇ ਨਾਲ ਹੀ ਲੱਗ ਜਾਂਦਾ ਉਹ ਵੀ।
ਇਹ ਨਹੀਂ ਕਰਦਾ ਹੈਗਾ। ਹਾਂ ਇਹ ਲੈ ਇਹ ਕਿੱਥੇ ਉਹਦਾ ਪੈਸੇ ਲੈਣ ਦੀ ਯਾਰ, ਉਹਦੇ ਪੈਸੇ ਮੈਂ ਦਿੱਤੇ ਨੇ ਉਹਨੇ ਯਾਰ।
ਅੱਛਾ।
10,000 ਰੁਪਏ ਦੀ ਗੱਲ ਕਹੀ ਸੀ, ਉਹ ਤਾਂ ਪੁੱਛ ਲੈ ਚਾਹੇ, ਪੈਸੇ ਨਹੀਂ ਦੇਣ ਚਾਹੁੰਦਾ ਹੈਗਾ। ਹਾਂ ਬਈ ਸਕੀਮ ਲਾ ਕੇ ਗੁਲਾਬੋ ਕਿਆ ਕਰ ਪੈਸੇ ਲੈਣਗੇ ਉਹ ਤੋਂ।
ਅੱਛਾ।
ਤਾਂ ਗੱਲਾਂ ਮਾਰੀ ਜਾਂਦੇ ਹੋ, ਪਾਣੀ ਪੂਣੀ ਦੇਖ ਲਓ ਉੱਥੇ ਬੈਠ ਕੇ।
ਹੋਰ ਹਾਂ, ਉਹ ਪਾਣੀ ਦੇਖਣ ਆਇਆ ਮੈਂ ਤਾਂ। ਉਹ ਕੰਮ ਮੈਂ ਤਾਂ ਯਾਰ ਪਿਆ ਸੀ, ਉਹ ਇਹ ਖੁਸ਼ ਆਉਂਦੀ ਸੀਗਾ, ਮੈਂ ਚੱਲ ਨਾਲੇ ਮੋਟਰ ਮੋਟਰ ਤੇ ਗੇੜਾ ਮਾਰਿਆ ਹੋਣਾ। ਇਹੀ ਕਰ ਸਕਦੇ ਆਪਾਂ ਤਾਂ ਹੁਣ। ਉਹ ਤਾਂ ਹੁਣ ਉੱਜੜਿਆ ਹੋਇਆ, ਆਜੂ ਆਪੇ ਹੌਲੀ ਹੌਲੀ। ਸੱਚ ਲੋਹੜੀ ਆ ਕਹਿੰਦੇ ਅੱਜ।
ਹਾਂ,
ਉਹ ਅੱਜ ਪਿੰਡ 'ਚ ਰੌਣਕ ਜੰਮੀ ਨਹੀਂ।
ਰੌਣਕ ਖਬਰ ਹੁਣ ਕਿੱਥੇ ਵਗ ਗਈ?
ਸਹੀ ਗੱਲ ਆ ਯਾਰ, ਮੈਂ ਪਿੰਡ 'ਚ ਹੁਣ ਆਪਾਂ ਲੰਘ ਕੇ ਆਇਆ, ਕੋਈ ਰੌਣਕ ਨਹੀਂ ਪਿੰਡ 'ਚ, ਕੋਈ ਗਿੱਧਾ ਨਹੀਂ ਪੈ ਰਿਹਾ।
ਹਾਂ, ਪਤਾ ਹੀ ਨਹੀਂ ਲੱਗਦਾ ਵੀ ਅੱਜ ਲੋਹੜੀ ਆ।
ਹਾਂ ਕੋਈ ਲੋਹੜੀ ਆਪਾਂ ਤਾਂ ਹੁਣ ਜਾਣੇ ਕਿ ਲੋਹੜੀ ਮੰਗਦੇ ਫਿਰੀ ਜਾਂਦੀ ਸਾਰੀ ਦਿਹਾੜੀ ਹਨਾ।
ਚੱਲੀਏ ਫਿਰ ਅੱਜ ਵੀ।
ਨਹੀਂ ਯਾਰ ਹੁਣ ਤਾਂ ਸਿਆਣੇ ਹੋ ਗਏ, ਦਾੜੀਆਂ ਮੂੰਹਾਂ ਤੇ ਨੇ।
ਆ ਇਹਨੂੰ ਭੇਜ ਦਾਂਗੇ।
ਇਹ ਵੀ ਨਹੀਂ ਜਾਂਦਾ, ਇਹਨੂੰ ਤਾਂ ਊਂ ਥਾਪੜੇ ਲਾ ਕੇ
ਯਾਰ, ਮੇਰੇ ਤਾਂ ਆਪ ਦਾੜੀ ਉਤਰੇ।
ਹਾਏ ਹਾਏ,
ਤੋਰਨਗੇ ਵੀ ਆ ਗਿਆ ਇਕੱਲਾ ਹੀ ਤੂੰ, ਚਾਰ ਬੰਦੇ ਹੋਣਗੇ ਚੱਲ ਕੋਈ ਉਹ ਵੀ ਹੋਊ।
ਸਹੀ ਗੱਲ।
ਪਾਣੀ ਪੂਣੀ ਭਰ ਗਈ ਦੀ ਮੋਟਰ ਆਪਣੀ?
ਉਹ ਨਹੀਂ, ਚਲਾਇਆ ਹੋਇਆ ਸੀ, ਭਰਦੀ ਆ।
ਚਲਾਇਆ ਹੋਇਆ?
ਉਧਰਲੀਆਂ ਭਰਦੀਆਂ ਨੇ।
ਭਰ ਲੈਣ ਦੇ ਯਾਰ ਅੱਜ ਤਾਂ, ਅੱਜ ਲਾਈਟ ਵਧੀਆ ਚੱਲੂ ਅੱਜ।
ਲਾਈਟ ਰੇਟ ਆਈ ਆ ਵਧੀਆ ਚੱਲੂ, ਮਾ ਦੇਰ ਤੱਕ ਚੱਲੂ ਇਹ।
ਹਾਂ ਹੋਰ ਤੇ ਧੁੱਪ ਵੀ ਬਹੁਤ ਕੱਢੀ ਰੱਬ ਨੇ ਭਾਈ ਅੱਜ। ਖੈਰ ਹੁਣ ਕਰ ਲਓ ਜਿਹੜੇ ਕੰਮ ਕਰਾਂਗੇ ਖੁਸ਼।
ਹਾਂ।
ਰਾਤ ਨੂੰ ਆਪਾਂ ਆਪਣੇ ਘਰੇ ਆ ਜਾਓ, ਆਪਾਂ ਲੋਹੜੀ ਮਨਾਵਾਂਗੇ, ਠੀਕ ਆ?
ਹਾਂ ਕੋਈ ਨਾ ਬਾਈ, ਨਾਲ ਆ ਤੇਰੇ।
ਧੂਣੀ ਧਾਣੀ ਬਾਲ ਕੇ ਸਮਾਨ ਲੈ ਆਵਾਂਗੇ ਆਪਾਂ, ਕਿਲੋ ਮੁਰਗਾ ਲਿਆਵਾਂਗੇ, ਘਰੇ ਬਣਾਵਾਂਗੇ ਲੈ ਕੇ, ਠੀਕ ਆ? ਬਸ ਆ ਕੰਮ ਕੁਮ ਨਿਬੇੜ ਲਓ ਦਿਨ ਵਾਲੇ। ਉਹ ਮਾੜਾ ਜਿਹਾ ਗੰਨਾ ਪਟਕ ਲਿਓ ਤੇ ਗੰਨੇ ਖੜੇ ਮੇਰੇ ਵਾਸਤੇ ਗੰਨਾ ਲੈ ਕੇ ਇੱਕ।
ਠੀਕ ਆ ਠੀਕ ਆ ਠੀਕ। ਕਰਨਾ ਲਿਆਉਂਦਾ ਮੈਂ।
ਹਾਂ ਹਾਂ ਹਾਂ, ਪਾਣੀ ਦੇਖ ਕੇ ਆ ਤੂੰ।
ਚੱਲ ਚਾਚਾ, ਮੈਂ ਵੀ ਮਾੜਾ ਜਿਹਾ ਮੋਟਰ ਦੇਖ ਆਵਾਂ ਇੱਕ ਪਰਲੀ ਖਾਲ ਖੋਲ।
ਉਹ ਯਾਰ ਫੋਨ ਕਿਹਦੇ ਵੱਜੀ ਜਾਂਦਾ? ਆ ਗਿਆ ਦੁਬਾਰੇ ਫੇਰ ਉਹ। ਅੱਛਾ, ਹਰਨੂਰ ਮੈਡਮ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਮੈਡਮ ਜੀ ਕੀ ਹਾਲ ਨੇ? ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ? ਹੋਰ ਠੰਡ ਕਰਾਈ ਵੀ ਆ ਮੈਂ ਕਿਹਾ ਮਹਾਰਾਜ ਤੁਸੀਂ ਹੈਂ? ਤੁਸੀਂ ਅਸੀਂ ਕਹਿਣਾ ਅੱਛਾ ਤੁਸੀਂ ਠੰਡ ਕਰਾ ਦੀ ਮਹਾਰਾਜ, ਫਰਿੱਜ ਬੰਦ ਕਰੋ ਤੁਸੀਂ ਜਾ ਕੇ। ਇੱਕ ਤਾਂ ਨਹਾ ਲੈਣਾ ਸਵੇਰੇ ਸਾਜਰੇ ਸਕੂਲ ਆਉਣ ਨੂੰ, ਉਹ ਠੰਡ ਫਿਰ ਤਾਂ ਹੀ ਵੱਧਦੀ ਆ। ਆ ਧੁੰਦ ਹੁਣ ਧੁੱਪ ਨਿਕਲੀ ਆ, ਧੁੰਦ ਹੁਣ ਹਟੀ ਆ। ਅੱਛਾ ਅੱਛਾ, ਮਸਕੇ ਲਾਉਣਾ? ਨਹੀਂ ਮਸਕੇ ਤਾਂ ਚੱਲ ਕਾਹਦੇ ਲਾਉਣੇ ਨੇ, ਤੁਹਾਡੇ ਨਾਲ ਪਿਆਰ ਆਪਣਾ। ਉਹ ਮੇਰਾ ਮਤਲਬ ਕਿ ਤੁਹਾਡੇ ਫਰੈਂਡ ਹੋ ਤੁਸੀਂ ਆਖਰ ਨੂੰ ਮੇਰੇ। ਹਾਂਜੀ, ਆਏ ਨਹੀਂ ਅੱਜ? ਅੱਜ ਸਕੂਲ ਲੱਗਿਆ? ਹਾਂ 13 ਤਰੀਕ ਅੱਜ ਲੋਹੜੀ ਆ। ਯਾਰ ਮੈਨੂੰ ਤਾਂ ਦੱਸਿਆ ਨਹੀਂ ਕਿਸੇ ਨੇ ਸਕੂਲ ਲੱਗਾ, ਨਾ ਤੁਸੀਂ ਫੋਨ ਕਰਿਆ। ਤੁਸੀਂ ਫੋਨ ਕਰ ਦਿੰਦੇ ਮੈਂ ਆ ਜਾਂਦਾ। ਮੈਂ ਤਾਂ ਸੀ ਮੈਂ ਕਿ ਛੁੱਟੀ ਅੱਜ, ਮੈਂ ਤਾਂ ਨਹੀਂ ਆਇਆ। ਚਲੋ ਕੋਈ ਗੱਲ ਨਹੀਂ। ਅੱਛਾ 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 ਅੱਛਾ, ਠੀਕ ਆ ਠੀਕ ਆ ਠੀਕ ਆ। ਨਹੀਂ ਮੈਂ ਜਾਣ ਕੇ ਨਹੀਂ, ਮੈਂ ਤਾਂ ਸੱਚੀ ਤਾਂ ਸੀਗਾ ਵੀ ਛੁੱਟੀ ਹੈ ਕਿਤੇ ਅੱਜ। ਮੈਂ ਵੀ ਹਰਨੂਰ ਮੈਡਮ ਨੇ ਫੋਨ ਨਹੀਂ ਕਰਿਆ ਹੈਗਾ। ਮੈਂ ਤਾਂ ਉਸ ਆਸ 'ਚ ਸੀਗਾ, ਮੈਂ ਕਿਹਾ ਚੱਲ ਜੇ ਹੋਇਆ ਕਿਤੇ ਫੋਨ ਕਰਨਾ। ਕੱਲ੍ਹ ਤਾਂ ਮੈਂ ਆ ਗਿਆ ਸੀ, ਤੁਹਾਨੂੰ ਪਤਾ, ਕੱਲ੍ਹ ਤੁਸੀਂ ਨਹੀਂ ਆਏ ਹੈਗੇ। ਹਾਂਜੀ ਹਾਂ ਹਾਂ ਸੱਚ ਉਹ ਮੈਂ ਗੱਲ ਕਰਨੀ ਸੀ ਇੱਕ, ਉਦੋਂ ਆਪਾਂ ਚੈਟ 'ਤੇ ਗੱਲ ਰਹਿ ਗਈ ਸੀਗੀ। ਤੁਸੀਂ ਨੰਬਰ ਦਿੱਤਾ ਸੀ ਨਾ ਮੈਨੂੰ ਉਦੋਂ, ਮੈਂ ਗੱਲ ਫੋਨ ਕਰਨ ਲੱਗਿਆ, ਮੈਂ ਆਪ ਹੀ ਬਿਜੀ ਹੋ ਗਿਆ ਥੋੜ੍ਹਾ ਜਿਹਾ। ਸੋ ਸਭ ਤੋਂ ਪਹਿਲਾਂ ਯਾਰ thank you ਤੁਹਾਡਾ ਯਾਰ, ਤੁਸੀਂ ਇੰਨਾ ਨਾ ਮੇਰੇ ਵਾਸਤੇ ਉਹ ਕਰਿਆ। Thank you ਕਾਹਦਾ ਨਾ, thank you ਆਪਣੀ ਆਹਦੀ ਗੱਲ ਦਾ ਵੀ ਤੁਸੀਂ ਮੇਰੀ ਅੱਜ ਬਾਰੇ ਰੀਜੋਇਨਿੰਗ ਕਰਵਾਈ ਆ, ਉਹਦਾ thank you ਗੱਲ ਕਰਦਾ ਸੀਗਾ ਮੈਂ, ਵੀ ਤੁਸੀਂ ਗੱਲ ਕਰੀ ਜਿਹੜੀ ਮੈਡਮ ਨਾਲ ਮੇਰੇ ਬਾਰੇ ਵੀ ਹਾਂ ਉਹਨੂੰ ਦੁਬਾਰੇ ਲਿਆਓ, ਕੋਈ ਪੰਜਾਬੀ ਵਾਲਾ ਮਾਸਟਰ ਨਹੀਂ ਹੈਗਾ ਹੋਰ, ਹਨਾ। ਸੋ ਤੁਸੀਂ ਕਿਹਾ ਤਾਂ ਮੈਡਮ ਨੇ ਥੋੜ੍ਹਾ ਜਿਹਾ ਉਹ ਕਰਿਆ ਮੈਨੂੰ, ਬਾਅਦ 'ਚ ਮੈਡਮ ਮੈਨੂੰ ਗਾਲਾਂ ਕੱਢਦੀ ਸੀ, ਕਹਿੰਦੀ ਤੁਸੀਂ 2 ਮਹੀਨੇ ਆਏ ਨਹੀਂ ਹੈਗੇ। ਯਾਰ ਟਾਈਮ ਲੱਗ ਗਿਆ, ਨਹੀਂ ਆਇਆ ਗਿਆ ਮੇਰੇ ਤੋਂ। ਹਾਂ ਸੋ ਕਰਕੇ ਉਹ ਮੈਡਮ ਗੁੱਸੇ ਸੀਗੇ ਮੇਰੇ ਤੋਂ ਥੋੜ੍ਹੇ ਜਿਹੇ। ਚਲੋ ਤੁਸੀਂ ਜੋ ਅੰਦਰ ਵਿੱਚ ਪੈ ਗੱਲ ਕਰਵਾਈ ਆ, ਹਨਾ, ਉਹੀ ਗੱਲ ਕਰ ਰਹੀ ਮੈਂ ਤਾਂ ਬਹੁਤ ਤਾਂ thank you ਤੁਹਾਡਾ ਯਾਰ, ਦੁਬਾਰੇ ਤੁਸੀਂ ਜੁਆਇਨਿੰਗ ਕਰਦੇ। ਹੁਣ ਨਹੀਂ ਛੁੱਟੀ ਕਰਦਾ ਜੀ ਮੈਂ, ਤੁਸੀਂ ਵੀ ਛੁੱਟੀ ਕਰੋ, ਮੈਂ ਵੀ ਨਹੀਂ ਕਰਦਾ, ਵਿੱਚ ਜੀ ਜੂ ਲੱਗ ਜਾਂਦਾ ਸਾਡਾ ਤੁਹਾਡੇ ਕਰਕੇ। ਉਹ ਸੱਚ ਮੈਂ ਤਾਂ ਐਂ ਕਹਿਣਾ ਸੀਗਾ, ਤੇ ਕਿੱਥੇ ਹੋ ਤੁਸੀਂ ਅੱਜ? ਅੱਛਾ ਸਕੂਲ 'ਚ ਹੋ ਅਜੇ? ਅੱਛਾ ਐਂ ਕਰਦੇ ਆ, ਮੈਂ ਆਉਂਦਾ, ਆਪਾਂ ਚਾਹ ਚੂਹ ਨੂੰ ਪੀ ਕੇ ਖੰਨੇ ਚਾਹ ਚੂਹ ਵਾਰ।
ਹੱਦ ਹੋ ਗਈ ਯਾਰ। ਚੱਲੇ ਹੁਣ ਫਿਰ, ਕਿਤੇ ਨਵੀਂ ਨਵੀਂ ਫਰੈਂਡਸ਼ਿਪ ਹੋਈ ਆ। ਆ ਜਾਓ, ਕੋਈ ਗੱਲ ਨਹੀਂ, ਚਾਹ ਚੂਹ ਪੀ ਕੇ ਆਉਣੇ ਆ ਕਿ ਟਾਈਮ ਨਹੀਂ ਅਜੇ। ਚਲੋ ਕੋਈ ਗੱਲ ਨਹੀਂ, ਜਿਸ ਦਿਨ ਤੁਸੀਂ ਕਹੋਗੇ ਉੱਦੇ ਚੱਲਿਆ ਮੈਂ ਯਾਰ। ਅੱਜ ਤੁਸੀਂ ਸਕੂਲ ਅਟੈਂਡ ਕਰ ਲਓ ਹਨਾ, ਤੇ ਕੱਲ੍ਹ ਨੂੰ ਪਿਕ ਕਰਾਂ ਤੁਹਾਨੂੰ? ਹਾਂ ਹਾਂ, ਕੱਲ੍ਹ ਨੂੰ ਮੈਂ ਆਊਂਗਾ ਜੀ, ਤੁਹਾਨੂੰ ਪਿਕ ਕਰ ਲੂੰਗਾ, ਕੋਈ ਨਹੀਂ ਮੈਂ। ਹਾਂ ਹਾਂ, ਮੈਂ ਕੱਲ੍ਹ ਨੂੰ ਤੁਹਾਨੂੰ, ਤੁਸੀਂ ਤਾਂ ਮੈਂ ਘਰੋਂ ਪਿਕ ਕਰ ਲੂੰ, ਕੋਈ ਗੱਲ ਨਹੀਂ, ਆ ਜਾਓ, ਕੋਈ ਨਹੀਂ ਕੋਈ ਨਹੀਂ, ਠੀਕ ਹੈ। ਹਾਂ ਆ ਜਾਓ, ਓਕੇ thank you.
ਦੇਖੀ ਮਾਸਟਰਾ ਲੰਬੀ ਰੀਲ ਪਾਲੀ ਦੀ ਹੈ ਅਕਾਊਂਟ ਤੇ ਹੀ
ਉਹ ਤਾਂ ਮੈਡਮ ਦੀ ਅੰਗਰੇਜ਼ੀ ਵਾਲੀ।
ਐ ਚੱਕ ਲਈ ਹੋਰਾਂ।
ਚੱਕਲੀ ਤਾਂ ਕਾਹਦੀ ਉਹ, ਇਹ ਤਾਂ ਯਾਰ ਉਹ ਸੀਗੀ, ਮੇਰਾ ਮੈਂ ਸਕੂਲੋਂ ਹੀ ਕੱਢਤਾ ਯਾਰ, ਉਹਦੇ ਕਰਕੇ ਦੁਬਾਰੇ ਰੀਜੋਇਨਿੰਗ ਕਰਵਾਈ ਨੇ ਯਾਰ।
ਹਾਂ ਹਾਂ ਹਾਂ। ਅੱਛਾ।
ਪ੍ਰਿੰਸੀਪਲ ਮੈਡਮ ਨਾਲ ਗੱਲਬਾਤ ਕਰਕੇ ਦੁਬਾਰੇ ਉਹ ਕਰਾਈ, ਸੈਟਲਮੈਂਟ ਜੀ ਕਰਵਾਈ ਆ। ਉਹਦੀ ਫੋਨ ਸੀਗਾ ਹੁਣ, ਕਹਿੰਦੀ ਤੁਸੀਂ ਅੱਜ ਆਏ ਨਹੀਂ, ਮੈਂ ਤਾਂ ਆਏ ਨਹੀਂ ਲੋਹੜੀ ਨੂੰ, ਅੱਜ ਮੈਂ ਉੱਥੇ ਲੇਟ ਸੀਗਾ।
ਓਹੋ,
ਕੱਲ ਮੈਂ ਜਾਇਆ, ਕੱਲ ਇਹ ਨਹੀਂ ਆਈ, ਹੁਣ ਅੱਜ ਇਹ ਆਈ ਸੀ। ਅੱਜ ਇਹਨੇ ਹੁਣ ਫੋਨ ਮੈਨੂੰ ਦੇ ਲਾ ਕਿਹੜਾ ਆ ਦੇ ਲਾ, 12 ਵਜੇ ਨੇ ਹੁਣ ਫੋਨ ਕਰਦੀ ਆ।
ਉਹਦਾ ਕੋਈ ਟਾਈਮ ਨਹੀਂ ਫਿਰ।
ਹੋਰ ਕਹਿੰਦੀ ਹਾਫ ਡੇ ਹੋਇਆ ਪਿਆ। ਅੱਛਾ ਅੱਧੀ ਛੁੱਟੀ ਹੋਈ ਅੱਜ, ਹਾਫ ਡੇ ਆ ਗਈ ਹੈ ਕਹਿੰਦੀ।
ਤਾਂ ਹੀ ਬਸ ਤੇਰੇ ਨਾਲ ਲੱਗੀ ਰਹੀ ਹੈ ਅੱਧੀ ਛੁੱਟੀ ਵੇਲੇ।
ਬਸ ਉਹ ਫੋਨ ਮਾਨ ਤੇ ਤੈਨੂੰ ਪਤਾ ਹੀ ਹੈ, ਵਿਹਲੀ ਆ ਨਾ। ਸਾਊ ਆ ਯਾਰ ਮੈਡਮ, ਸੋਹਣੀ ਵੀ ਆ, ਤੈਨੂੰ ਦਿਖਾਵਾਂ ਫੋਟੋ?
ਫੋਟੋ ਦਿਖਾ ਦੇ।
ਕੱਲ੍ਹ ਹੀ ਮੈਨੂੰ ਨੰਬਰ ਦਿੱਤਾ ਹਜੇ, ਕੱਲ ਪਰਸੋਂ।
ਅੱਛਾ,
ਹਾਂ ਨੰਬਰ ਦਿੱਤਾ, ਦੇਖ ਦਿਖਾਉਣਾ, ਇੱਕ ਮਿੰਟ ਖੜ ਜਾ।
ਇੰਨੀ ਛੇਤੀ ਫੋਨ ਕਰਨ ਲੱਗ ਗਈ ਐ।
ਉਹ ਅੱਜ ਕਹਿੰਦੀ ਆਈ ਨਹੀਂ। ਆ ਦੇਖ ਲੈ, ਦੇਖ ਫੋਟੋ, ਵਾਲ ਦੇਖ ਕਿੰਨੇ ਸੋਹਣੇ ਨੇ।
ਫੁੱਲਾਂ ਬੂਟਿਆਂ ਨਾਲ ਜ਼ਿਆਦਾ ਪਿਆਰ ਹੈ ਇਹਦਾ ਹੈ।
ਹਾਂ ਵੀ ਫਿਰ ਗ੍ਰੀਨਰੀ ਚ ਥੋੜਾ ਵੱਧ ਰਹਿੰਦੀ ਆ ਨਾ ਘਰੇ, ਗ੍ਰੀਨਰੀ ਆਪਾਂ ਉਹ ਬਣਾਇਆ ਇਹਦਾ, ਪਾਰਕ ਜਿਹਾ ਬਣਾਇਆ ਛੋਟਾ ਜਿਹਾ ਉੱਥੇ ਫਿਰ।
ਅੱਛਾ।
ਬਸ ਹੁਣ ਤਾਂ ਆਪਣੇ ਨਾਲ ਲੱਗੂ, ਦੇਖੀ ਚੱਲ।
ਹਾਂ,
ਹੋਰ ਕੀ ਬਣ ਰਿਹਾ?
ਬਹਾਨਾ ਬਣਾਉਣਾ ਕੀ ਆ,
ਓਏ ਆ ਉਧਰ ਭਰਿਆ ਮੋਟਰ ਉਹ ਬਟ ਉਹ ਬਕਿਆਰਾ ਭਰ ਗਿਆ ਸੀ ਉਹ।
ਪਰੇ ਆਇਓ ਤਾਂ ਬੰਦ ਵੀ ਕਰਿਆ ਪਰ ਸ਼ੇਖ ਪਤਾ ਨਹੀਂ ਯਾਰ ਕਿੱਧਰ ਨੂੰ ਲੰਘ ਗਿਆ।
ਇੱਥੇ ਦੇਖ ਲਈ, ਕੁੱਤੇ ਕੱਤੇ ਨਾਲ ਫੜ ਲਿਆ ਹੋਵੇ ਕਿਤੇ।
ਚੱਲ ਦੇਖਦਾ ਮੈਂ, ਕਰ ਮੌਜਾਂ।
ਹਾਂ ਦੇਖੀ ਮਾੜਾ ਜਿਹਾ। ਬਸ ਠੀਕ ਹੈ, ਚੰਗਾ।
ਉੱਥੇ ਬੈਠਾ ਤੂੰ ਨਜ਼ਾਰੇ ਨਾਲ ਵੀ ਮਗਰ ਇੱਧਰ ਗੇੜਾ ਗੂੜਾ ਦੇਖ ਲੈ, ਤੈਨੂੰ ਲੱਭਦੇ ਫਿਰਦੇ ਆਂ ਅਸੀਂ।
ਉਹ ਮੈਂ ਦੇਖਦਾ ਸੀ ਵੀ ਕਦ ਭਰੂਗੀ, ਫਿਰ ਮੈਂ ਬੰਦ ਕਰਕੇ ਆਉਣਾ ਵੀ।
ਭਰੂਗੀ ਉਹ ਉੱਪਰ ਤੱਕ ਤਾਂ ਦੇਖ ਲੈ ਹੋਈ ਪਈ, ਉਧਰੋਂ ਟੁੱਟਣ ਵਾਲੀ ਆ। ਚਲ ਹੋਏ ਮੂਰੇ, ਉੱਥੇ ਬੈਠਾ, ਉੱਥੇ ਬੈਠ। ਹਰਾਮ ਦਾ ਦੰਦ ਕੱਢਦਾ ਹਲੇ ਵੀ, ਤੁਰ ਉਧਰ ਨੂੰ ਸਿੱਧਾ ਹੋ ਕੇ।
ਆ ਗਿਆ ਯਾਰ ਹੁਣ।
ਇਹਨੂੰ ਕਿ ਮੱਦਣਾ।
ਯਾਰ ਸੇਵਕਾ ਕਹੀ ਤਾਂ ਲੱਭੀ ਨਹੀਂ ਹੈਗੀ। ਹੋਰ ਯਾਰ ਤੂੰ ਮੈਂ ਖੁਰਪਾ, ਤੂੰ ਖੁਰਪੇ ਨਾ ਕਰ, ਮੈਂ ਕਹੀ ਹੋਰ ਦੇਖਦਾ ਕੋਈ ਜੁਗਾੜ। ਉਹ ਬਸ ਬਾਹਲਾ ਸੇਵਕਾ ਕਰਨ ਦੀ ਲੋੜ ਨਹੀਂ, ਮੈਂ ਪਾਣੀ ਜਿਹਾ ਨਾ ਨਿਕਲੇ ਮਿਰਚਾਂ ਚੋਂ। ਮਿਰਚਾਂ ਤਾਂ ਆਪਣੀਆਂ ਵਧੀਆ ਹੋਈਆਂ ਪਈਆਂ ਨੇ ਇਹ।
ਕੋਈ ਨਾ ਚਾਹੇ ਨਿਕਲਦਾ।
ਹੋਰ ਯਾਰ ਮੈਂ ਕਿਹਾ ਇਹ ਵੀ ਘਰ ਦੀ ਸਫਾਈ ਕਰ ਲਈਏ, ਬਹੁਤ ਦਿਨ ਗੇੜੇ ਨਹੀਂ ਮਾਰਿਆ ਉਰੇ ਤਾਂ।
ਪਤਾ ਇਹ ਘਰ ਕਿਹੜਾ ਦੇਖ ਲੈ, ਮੈਂ ਤਾਂ ਅੱਜ ਆਇਆ।
ਇਹ ਵੀ ਆਪਣੇ ਬਾਹਰਲਾ ਘਰ ਆ, ਉਰੇ ਪਹਿਲਾਂ ਰਹਿੰਦੇ ਸੀਗੇ, ਆਪਣੇ ਬੰਦੇ ਰਹੇ ਸੀਗੇ।
ਅੱਛਾ।
ਹਾਂ, ਇਹ ਆਪਣਾ ਬਾਹਰਲਾ ਘਰ ਆ, ਇਹਨੂੰ ਤਾਂ ਹਾਲੇ 6 ਮਹੀਨੇ ਹੋਏ ਲੈ ਇਹਨੂੰ ਘਰ ਨੂੰ।
ਅੱਛਾ।
ਹਾਂ, ਉਹ ਤੈਨੂੰ ਦਿਖਾਇਆ ਉਹ ਸਾਡੇ ਵਾਲੇ ਨੇ ਛੋਟੇ ਨੇ।
ਨਾ।
ਅੱਛਾ, ਬਸ ਇਹ ਕਦੇ ਕਦੇ ਗੇੜਾ ਮਾਰਦਾ, ਤੈਨੂੰ ਪਤਾ ਮੈਂ ਉੱਧਰ ਰਹਿਣਾ, ਕੰਮਾਂ ਕਾਰ ਚੁਲਝੇ ਰਹਿੰਦੇ ਆ, ਇੱਧਰ ਘੱਟ ਆਉਂਦੇ ਆ।
ਅੱਛਾ, ਮੈਂ ਤਾਂ ਆਪ ਚਾਚਾ ਅੱਜ ਆਇਆ ਇੱਥੇ, ਤਾਂ ਹੀ ਪੁੱਛ ਲਿਆ ਮੈਂ।
ਹੋਰ ਮੈਂ ਸਫਾਈ ਜਿਹੀ ਕਰ ਦਈਏ ਗੇਟ ਇੱਧਰ, ਮਤਲਬ ਕੁੜੀ ਵਾਲਿਆਂ ਦਾ ਹੁਣ ਦੇਖਣ ਤਾਂ ਆਉਣਾ ਹੀ ਆ।
ਹਾਂ।
ਹੋ ਜੂ ਦੋ ਘਰ ਨੇ, ਨਾਲ ਕੋਲੇ ਜ਼ਮੀਨ ਆਪਣੀ ਯਾਰ।
ਅੱਛਾ।
ਹਾਂ, ਪਤਾ ਲੱਗ ਜੂ ਥੋੜਾ ਜਿਹਾ, ਪ੍ਰਭਾਵ ਜਿਹਾ ਪੈ ਜੂ, ਹੋਰ ਤਾਂ ਕੀ ਆ।
ਵਧੀਆ ਵਧੀਆ, ਤੂੰ ਸੁਣਾ।
ਚੱਲ ਕਿਵੇਂ ਆ? ਵਧੀਆ।
ਕੀ ਹਾਲ ਆ?
ਲੋਟਾ।
ਵਾਹ, ਇੱਧਰ ਕਿੱਧਰ ਹੈ?
ਉਹ ਮੈਂ ਖੱਤੇ ਲੋਟ ਕਰਦੀ ਆ ਪਰਾਲੀ ਜੀ।
ਨਾ ਨਾ, ਵਧੀਆ ਵਧੀਆ।
ਹੋਰ?
ਲਿਆਂਦਾ ਨਵਾਂ ਅੱਜ?
ਆਏ ਹਾਏ, ਸਿਰੇ ਹੀ ਲਾਤੀ ਹੈ ਫਿਰ।
ਔਰ ਕੰਡਾ ਕੱਢਤਾ?
ਵਧੀਆ, ਅੜੀ ਤੀ ਅੜੀ ਕੱਢ।
ਅੜੀ ਕੱਢਤੀ, ਇਹਨੂੰ ਕਹਿਦਾ ਸੀ ਸਾਡੇ ਵਾਲ ਨੂੰ ਵੀ ਨਵਾਂ ਲੈ ਕੇ ਆਉਣਾ।
ਬਸ ਠੀਕ ਆ, ਸਿਰਾ ਲਾ ਲਿਆਂਦਾ ਇਹ।
ਲਿਆਂਦਾ। ਇਹ ਮਿਲ ਗਿਆ 10,000 ਰੁਪਏ ਲਾਤਾ ਤੇ।
ਬਸ ਸਿਰਾ ਹੀ ਲਾਤੀ ਬਾਬੇ।
ਹੋਰ ਹੋਰ, ਚਲ ਆ ਜਾ, ਚਾਹ ਚੂਹ ਪੀ ਕੇ ਜਾਈਂ।
ਚੱਲਿਆ ਕਰਾਂਗੇ। ਨਾ ਨਾ, ਮਾੜਾ ਦੂਏ ਖੇਤ ਦੇਖਿਆ ਮੈਂ, ਉਧਰ ਨਾ ਹੋਵੇ।
ਉਹ ਸੇਵਕਾ ਯਾਰ, ਗੁਲਾਬੋ 15,000 ਪਵਾ ਗਈ, ਮੋੜਨ ਦਾ ਨਾਂ ਨਹੀਂ ਲੈਂਦੀ।
ਹਾਂ ਚਾਚਾ, ਉਹ ਗੁਲਾਬੋ ਗਲੂਬੋ ਨਹੀਂ, ਤੇਰੇ ਭਾਈ ਨੇ ਲਏ ਸੀ।
ਹਾਂ। ਉਹ ਤੈਨੂੰ ਕਿਹਨੇ ਕਹਿਤਾ?
ਉਹ ਇਹਨੇ ਦੂਏ ਨੰਬਰ ਤੋਂ ਫੋਨ ਕਰਕੇ ਲਏ ਸੀ।
ਉਹ ਯਾਰ ਨਹੀਂ, ਮੈਨੂੰ ਗੁਲਾਬੋ ਦਾ ਫੋਨ ਆਇਆ।
ਉਹ ਲੈ ਜਾ ਤੇ ਨਾ ਮੰਨ ਯਾਰ, ਮੇਰੇ ਸਾਹਮਣੇ ਫੋਨ ਕੀਤਾ।
ਉਹ ਯਾਰ ਮੁੜ ਕੇ ਮੈਨੂੰ ਫੋਨ ਵੀ ਨਹੀਂ ਕਰਿਆ ਵਾਰ ਗੁਲਾਬੋ ਨੇ ਹੁਣ ਕਦੇ।
ਉਹ ਦੇਖ ਲੈ ਫਿਰ ਚਾਚਾ।
ਤੇ ਫਿਰ ਤੂੰ ਮੈਨੂੰ ਪਹਿਲਾਂ ਤਾਂ ਦੱਸ ਦਿੰਦਾ।
ਉਹ ਚਾਚਾ ਯਾਰ, ਮੈਂ ਦੱਸਤਾ ਹੁੰਦਾ, ਇਹਨੇ ਮੈਨੂੰ ਗੁੱਟ ਦਵਾਤਾ ਇੱਕ ਡੋਰ ਦਾ।
ਤੂੰ ਗੁੱਟ ਚਾਹੇ ਮੇਰੇ ਤੋਂ, ਤੂੰ ਚਾਹੇ ਦੋ ਲੈ ਜਾ ਗੁੱਟ ਯਾਰ।
ਕਹਿੰਦਾ ਦੱਸੀ ਨਾ ਕਹਿੰਦਾ। ਚਲ ਹੁਣ ਤੈਨੂੰ ਦੱਸਤਾ, ਦੋ ਦਵਾ ਦੀ।
ਲੈ ਦੋ ਦਵਾ ਦੀ। ਲੈ ਹੁਣ ਆ ਪੈ ਗਿਆ 15,000 ਮਹਿੰਗਾ ਪੈ ਗਿਆ ਹੁਣ ਸਾਡੇ ਦਾ ਕੁੱਟ ਦਾ ਬੂਤ ਇਹਦਾ।
ਚੱਲ ਆ ਗਿਆ ਫਿਰ ਦੇਖਦੇ ਹਾਂ।
ਹੋਰ ਚੱਲ ਤੂੰ ਨਵੇੜ ਕੰਮ, ਲੜਨਾ ਤਾਂ ਕਿੱਥੇ ਆਉਣਾ ਉਹਦਾ ਅੱਜ, ਦੇਖਦੀ ਬਣਦਾ ਕੀ ਉਹਦਾ ਅੱਜ, ਆਉਣ ਜੇ ਤਾਂ ਸੀ ਉਹਨੂੰ।
ਉਹ ਲੜਿਓ ਨਾ। ਮੈਂ ਕੋਈ ਨਹੀਂ।
ਤੇ ਯਾਰ ਸੇਵਕ, ਹੁਣ ਫਿਰ ਆਪਾਂ ਕੀ ਕਰੀਏ ਹੱਲ?
ਦੇਖ ਚਾਚਾ, ਉਹ ਆ ਗਿਆ।
ਆ ਗਿਆ।
ਹੋਰ।
ਸਾਨੂੰ 100 ਕੰਮ ਯਾਰ।
ਕਿਹੜਾ ਕੰਮ ਆ ਤੈਨੂੰ?
ਤੂੰ ਕਿੱਧਰੋਂ ਆਇਆ?
ਮੈਂ ਤਾਂ 10,000 ਲਾ ਕੇ ਆਇਆ।
ਉਹ ਕਾਹਤੇ ਲੱਗਦਾ 10,000 ਤੈਨੇ?
ਦੇਖ ਤਾਂ ਲੈ ਮੜਾ, 10,000 ਲੱਗਿਆ ਹੋਇਆ।
ਓਏ ਆ ਗਈ ਤਾਂ ਮੰਗ ਲਿਆ ਆ।
ਉਹ ਲੈ ਕੇ ਆਂਦਾ ਨਵਾਂ ਯਾਰ।
ਇਹਦਾ ਮੈਨੂੰ ਸਰਪੰਚਾਂ ਦਾ ਲੱਗਦਾ ਉਹਨਾਂ ਦਾ।
ਉਹ ਕਿਸੇ ਦਾ ਨਹੀਂ ਹੈਗਾ, ਦੇਖ PB 1178 ਜੀ, ਤੈਨੂੰ ਨਵਾਂ ਲੈ ਕੇ ਆਂਦਾ ਇਹ, ਦੇਖ ਲੈ ਨਵਾਂ ਲੈ ਕੇ ਆਂਦਾ ਨਵਾਂ।
ਉਹ ਕਿਹਦਾ ਲਿਆ ਚੱਕ ਲੈ ਗੱਡੀ ਰਹੇ।
ਉਹ ਗਡੀਰਾ ਨਾੜ ਚੋੜ ਨਵਾਂ ਲੈ ਕੇ ਆਇਆ ਨਵਾਂ।
ਨਵਾਂ ਮੈਨੂੰ ਯਾਰ ਸਕੂਟਰ ਇਹ ਦੇਖਿਆ ਲੱਗਦਾ ਪਿੰਡੋਂ ਹੀ ਲਿਆ ਇਹ।
ਲੈ।
ਉਹ ਚੱਲ ਇਹ ਤਾਂ ਲਿਆਂਦਾ ਵਧੀਆ, ਸਕੂਟਰ ਤਾਂ ਲਿਆਂਦਾ ਤੈਨੇ ਯਾਰ। ਤੂੰ ਪੈਸੇ ਤੇਰੇ ਕੋਲ ਕਿੱਥੋਂ ਆ ਗਏ?
ਪੈਸੇ ਮੈਂ ਆਪ ਇਕੱਠੇ ਕਰੇ ਨੇ।
ਪੈਸੇ ਕਰੇ ਨੇ ਵਾਹ ਤੇ ਇਕੱਠੇ।
10,000 ਰੁਪਇਆ ਲਾਇਆ ਤੇ ਕੱਲ।
ਮੈਨੂੰ ਸਾਰਾ ਕੁਝ ਦੱਸਦਾ ਜਿਹੜਾ ਤੂੰ ਮੇਰੇ ਤੋਂ ਪੈਸੇ ਪਵਾਏ ਗੁਲਾਬ ਦਾ ਨਾਂ ਲੈ ਕੇ।
ਚਾਚਾ ਦੱਸਿਆ ਗਿਆ।
ਕੀ ਕੀ ਦੱਸਿਆ ਕੀ ਤੈਨੂੰ ਨੇ?
ਉਹ ਯਾਰ ਤੂੰ ਮੇਰੇ ਤੋਂ ਸਾਰੇ ਪੈਸੇ ਪਵਾਏ ਨੇ।
ਕਿਹਦੇ ਕਿਉਂ ਕੌਣ ਤੈਨੂੰ ਕਹਿੰਦਾ?
15,000 ਰੁਪਇਆ ਮੈਂ ਤੈਨੂੰ ਗੂਗਲ ਪੇ ਕਰਿਆ।
ਮੈਂ ਤੋਂ 1 ਰੁਪਿਆ ਨਹੀਂ ਪਾਇਆ, ਆਪਦੇ ਪੈਸੇ ਲੈ ਕੇ ਆਇਆ ਮੈਂ ਆਪਦੇ ਪੈਸਿਆਂ ਦਾ।
ਉਹ ਨਵਾਂ ਜਿਹਾ ਨੰਬਰ ਉਹ ਤੇਰਾ ਹੀ ਆ ਮੈਨੂੰ ਲੱਗਦਾ।
ਉਹ ਨਹੀਂ ਹੈਗਾ ਨੰਬਰ ਮੇਰਾ ਯਾਰ।
ਤੇਰਾ ਪਿੰਡ ਤੇ ਜਲੂਸ ਕੱਢੂ ਮੈਂ ਹੁਣ ਸਾਰੇ ਚ।
ਸੇਵਕਾ ਤੂੰ ਚੰਗੀ ਨਹੀਂ ਕਰੀ।
ਨਹੀਂ ਤਾਂ ਮੇਰਾ 15,000 ਦੇ ਨੇ ਸਕੂਟਰ ਅੰਦਰ ਕਮਰੇ ਚ ਲਾ ਦੇ ਬੰਦਿਆਂ ਵਾਂਗੂ।
ਲੈ ਕਿਹੜੀ ਗੱਲ ਹੋ ਗਿਆ?
ਕਿਉਂ ਸਕੂਟਰ ਲੈ ਲਿਆ ਤੈਨੇ?
ਅੱਜ ਲੈ ਕੇ ਆਂਦਾ ਨਾ ਕਰਾ ਕੇ, ਨਾ ਕਰਾ ਕੇ ਲੈ ਕੇ ਆਂਦਾ।
ਨਾ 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 ਨਾ, ਨਹੀਂ ਛਣੇ ਤੈਨੂੰ ਛਣੇ ਸਕੂਟਰ ਨੂੰ ਹਰ ਛੱਟਿਆ ਹੂੰ।
ਐ ਕਿਵੇਂ ਸੁੱਟ ਦੇਗਾ ਤੂੰ?
ਹਾਂ, ਜੇ ਮੈਂ ਇਹਨੂੰ ਛਣੇ ਚੱਕ ਕੇ ਨਹਿਰ ਤੇ ਫਿੱਟਿਆ ਆਉਂਗਾ।
ਕੋਈ ਨਾ ਕਹੀ ਮੇਰੇ ਨੂੰ, ਐ ਦੇ ਲੈ ਇੱਧਰ। ਐ ਕਿ ਮੈਂ ਇੱਧਰ ਪੰਗਾ ਲੈ ਤੂੰ। ਭਾਈ ਹਟੋ ਤੂੰ।
ਲੈ ਉਹ ਕੀ ਹੋ।
ਉਹ ਤੁਹਾਡੀ ਭੈਣ ਨੂੰ ਤਾਂ ਸੱਚੀ ਲੜ ਪਏ ਓਏ।
ਤੂੰ ਮੜਾ ਘਰੇ ਆਈ, ਤੈਨੂੰ ਮੈਂ ਦੇਖੂ ਫਿਰ ਤੈਨੂੰ।
ਉਹ ਬਾਗ ਜਾ, ਮੈਂ ਤਾਂ ਥੱਪੜ ਨਾ ਖਾ ਲਈ ਤੂੰ ਹੁਣ।
ਘਰੇ ਤਾਂ ਆਈ।
ਪਹਿਲਾਂ ਚਾਂਡੇ ਫੇਰ ਖਾਦੇ, ਹੁਣ ਫੇਰ ਖਾਵੇਂਗਾ। ਆ ਜਾਂਦਾ ਇੱਕ ਵਾਲੇ ਪਾਸੇ ਨੂੰ ਟੇਢਾ ਟੇਢਾ ਜਿਹਾ। ਤੈਨੂੰ ਹੁਣੇ ਦਬਾਉ ਤੈਨੂੰ ਮੈਂ ਲੜਾਈ। ਤੂੰ ਸਕੂਟਰ ਨੂੰ ਕਹਿ ਮੈਂ ਕਿਵੇਂ ਗਿਆ, ਕਹਿ ਕਿਵੇਂ ਗਿਆ ਇਹਨੂੰ। ਓ ਆਲੇ ਥਾਪੀ ਆ, ਥਾਪੀ ਆਲੇ। ਹੁਣ ਤਾਂ ਕੁੱਟ ਵੀ ਖਾ ਲਈ, ਹੁਣ ਤਾਂ ਕਰ ਦਿਓ ਲਾਈਕ ਸਬਸਕ੍ਰਾਈਬ ਵੀਡੀਓ ਨੂੰ, ਲਾਈਕ ਕਮੈਂਟ ਸ਼ੇਅਰ ਕਰਕੇ ਵਗ ਜਿਓ। ਬਹੁਤ ਮਿਹਨਤ ਲੱਗਦੀ ਆ, ਬਹੁਤ ਕੁੱਟ ਖਾਣੀ ਪੈਂਦੀ ਆ, ਧੁੰਦ 'ਚ ਸ਼ੂਟ ਕਰਨਾ ਪੈਂਦਾ। Thank you very much, love you.